ਇੱਕ ਛੋਟੇ ਜਿਹੇ ਪਿੰਡ ਵਿੱਚ ਹਰਮਨ ਨਾਮ ਦਾ ਇੱਕ ਬਹੁਤ ਹੀ ਪਿਆਰਾ ਬੱਚਾ ਰਹਿੰਦਾ ਸੀ। ਉਹ ਪੀਲਾ ਪਟਕਾ ਪਾਉਂਦਾ ਸੀ। ਅੱਖਾਂ ਵਿੱਚ ਮਾਸੂਮੀਅਤ ਸੀ। ਹਰਮਨ ਹਮੇਸ਼ਾ ਮੁਸਕਰਾਉਂਦਾ ਰਹਿੰਦਾ। ਉਸ ਨੂੰ ਸਾਈਕਲ ਚਲਾਉਣੀ ਬਹੁਤ ਪਸੰਦ ਸੀ। ਸਾਈਕਲ ਚਲਾਉਂਦੇ ਚਲਾਉਂਦੇ ਉਹ ਸਾਰਾ ਪਿੰਡ ਘੁੰਮ ਲੈਂਦਾ ਸੀ। ਪਿੰਡ ਦੀਆਂ ਗਲੀਆਂ ਵਿੱਚ ਉਹ ਖੁਸ਼ੀ ਖੁਸ਼ੀ ਘੁੰਮਦਾ ਸੀ। ਪਿੰਡ ਦੇ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਸ ਦਾ ਦਿਲ ਬਹੁਤ ਨਰਮ ਸੀ। ਉਹ ਹਮੇਸ਼ਾ ਦੂਜਿਆਂ ਬਾਰੇ ਸੋਚਦਾ ਸੀ। ਇਹ ਸੀ ਸਾਡਾ ਛੋਟਾ ਸਿੱਖ ਹੀਰੋ। ਪਰ ਇੱਕ ਦਿਨ ਕੁਝ ਵੱਖਰਾ ਹੋਇਆ। ਉਹ ਦਿਨ ਬਹੁਤ ਜ਼ਿਆਦਾ ਗਰਮੀ ਸੀ। ਸੂਰਜ ਅਸਮਾਨ ਵਿੱਚ ਅੱਗ ਵਾਂਗ ਚਮਕ ਰਿਹਾ ਸੀ। ਰੁੱਖ ਅਤੇ ਖੇਤ ਵੀ ਸੁੱਕੇ ਲੱਗ ਰਹੇ ਸਨ। ਸੂਰਜ ਦੀ ਤਪਸ਼ ਤੋਂ ਬਚਣ ਲਈ ਪੰਛੀ ਵੀ ਛਾਂ ਦਾ ਸਹਾਰਾ ਲੱਭ ਰਹੇ ਸਨ। ਇੰਨੀ ਤਪਦੀ ਗਰਮੀ ਦੇ ਵਿੱਚ ਵੀ ਹਰਮਨ ਖੇਡਣ ਦੇ ਲਈ ਘਰੋਂ ਬਾਹਰ ਨਿਕਲਿਆ। ਪਿੰਡ ਵਿੱਚ ਅਜੀਬ ਜਿਹੀ ਚੁੱਪ ਸੀ। ਹਰਮਨ ਨੇ ਆਲੇ ਦੁਆਲੇ ਵੇਖਿਆ। ਅਚਾਨਕ ਉਸ ਦੀ ਨਜ਼ਰ ਰੁਕ ਗਈ। ਰੁੱਖ ਹੇਠਾਂ ਕੁਝ ਪਿਆ ਸੀ। ਇਹ ਕੀ? ਇਹ ਤਾਂ ਇੱਕ ਚਿੜੀ ਸੀ ਜੋ ਜ਼ਮੀਨ ਤੇ ਗਰਮੀ ਕਰਕੇ ਡਿੱਗ ਗਈ ਸੀ। ਉਹ ਬਹੁਤ ਪਿਆਸੀ ਲੱਗ ਰਹੀ ਸੀ। ਚਿੜੀ ਉੱਡ ਨਹੀਂ ਸਕਦੀ ਸੀ। ਹਰਮਨ ਦਾ ਦਿਲ ਪਿਘਲ ਗਿਆ। ਉਹ ਹੌਲੀ-ਹੌਲੀ ਚਿੜੀ ਕੋਲ ਗਿਆ। ਉਸਨੇ ਸੋਚਿਆ, ਇਸ ਨੂੰ ਮਦਦ ਚਾਹੀਦੀ ਹੈ। ਉਸ ਨੂੰ ਦਾਦੀ ਦੀ ਗੱਲ ਯਾਦ ਆਈ। ਦਾਦੀ ਕਹਿੰਦੀ ਸੀ, ਸੇਵਾ ਸਭ ਤੋਂ ਵੱਡੀ ਨੇਕੀ ਹੈ। ਹਰਮਨ ਨੂੰ ਸਮਝ ਆ ਗਈ। ਉਸਨੇ ਤੁਰੰਤ ਫੈਸਲਾ ਕੀਤਾ। ਹਰਮਨ ਨੇ ਤੁਰੰਤ ਪਾਣੀ ਵਾਲੀ ਬੋਤਲ ਖੋਲ੍ਹੀ ਅਤੇ ਢੱਕਣ ਵਿੱਚ ਪਾਣੀ ਪਾਇਆ। ਪਾਣੀ ਦੀਆਂ ਬੂੰਦਾਂ ਚਮਕ ਰਹੀਆਂ ਸਨ। ਉਹ ਪਾਣੀ ਉਸਨੇ ਚਿੜੀ ਅੱਗੇ ਰੱਖ ਦਿੱਤਾ। ਚਿੜੀ ਨੇ ਪਾਣੀ ਵੇਖਿਆ ਅਤੇ ਹੌਲੀ ਹੌਲੀ ਪਾਣੀ ਪੀਣਾ ਸ਼ੁਰੂ ਕਰ ਦਿੱਤਾ। ਚਿੜੀ ਦੀ ਜਾਨ ਵਾਪਸ ਆਉਣ ਲੱਗੀ। ਉਸਨੇ ਪਰ ਹਿਲਾਉਣੇ ਸ਼ੁਰੂ ਕੀਤੇ। ਚਿੜੀ ਹੁਣ ਮਜ਼ਬੂਤ ਹੋ ਗਈ ਸੀ। ਉਹ ਉੱਡਣ ਲਈ ਤਿਆਰ ਸੀ। ਚਿੜੀ ਰੁੱਖ ਉੱਤੇ ਜਾ ਬੈਠੀ। ਚਿੜੀ ਹਰਮਨ ਵੱਲ ਇਦਾਂ ਦੇਖ ਰਹੀ ਸੀ ਜਿਵੇਂ ਉਸ ਦਾ ਧੰਨਵਾਦ ਕਰ ਰਹੀ ਹੋਵੇ। ਹਰਮਨ ਨੇ ਸੁੱਖ ਦਾ ਸਾਹ ਲਿਆ। ਉਸ ਦੀਆਂ ਅੱਖਾਂ ਚਮਕ ਉੱਠੀਆਂ। ਉਸ ਸਮੇਂ ਦਾਦੀ ਸਭ ਦੇਖ ਰਹੀ ਸੀ। ਦਾਦੀ ਦੇ ਚਿਹਰੇ ਤੇ ਮਾਣ ਸੀ। ਉਹਨਾਂ ਨੇ ਹਰਮਨ ਦੇ ਸਿਰ ਤੇ ਹੱਥ ਰੱਖਿਆ ਅਤੇ ਉਸ ਨੂੰ ਪਿਆਰ ਨਾਲ ਸਹਿਲਾਇਆ। ਹਰਮਨ ਨੇ ਦਾਦੀ ਜੀ ਨੂੰ ਪੁੱਛਿਆ, ਦਾਦੀ ਜੀ, ਕੀ ਇਹ ਵੀ ਸੇਵਾ ਹੈ? ਦਾਦੀ ਜੀ ਮੁਸਕਰਾ ਪਏ ਅਤੇ ਪਿਆਰ ਨਾਲ ਜਵਾਬ ਦਿੱਤਾ, ਹਾਂ ਪੁੱਤ, ਜੀਵ ਜੰਤੂਆਂ ਨੂੰ ਪਾਣੀ ਪਿਆਉਣਾ ਵੀ ਸੇਵਾ ਹੁੰਦੀ ਹੈ। ਹਰਮਨ ਨੇ ਇਹ ਗੱਲ ਦਿਲ ਵਿੱਚ ਵਸਾ ਲਈ। ਯਾਦ ਰੱਖਣਾ ਬੱਚਿਓ, ਦਇਆ ਅਤੇ ਸੇਵਾ ਨਾਲ ਹੀ ਸੱਚੀ ਖੁਸ਼ੀ ਮਿਲਦੀ ਹੈ।
ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ Like, Share ਅਤੇ Subscribe ਕਰਨਾ ਨਾ ਭੁੱਲਣਾ। ਧੰਨਵਾਦ।